ਐਨੇ ਪੂਜਨੀय ਜਿਹੜੇ ਦੇਵਤਾ ਨੇ, ਸਭ ਤੋਂ ਪਹਿਲੇ ਨੰਬਰ ਤੇ ਪੂਜੇ ਜਾਂਦੇ, ਤੇ ਉਹਨਾਂ ਦੀ ਇਸ ਹਾਲਤ ਦੇਖ ਸਕਦੇ ਹੋ ਵੀ ਕਿਸ ਲੈਵਲ ਦੀ ਬੇਅਦਬੀ ਕੀਤੀ ਜਾ ਰਹੀ ਹੈ। ਭਾਵੇਂ ਜਦੋਂ ਚੜ੍ਹਦੇ ਉਸ ਟਾਈਮ ਇਹ ਪੁਸ਼ਪ ਜਿਹੜੇ ਨੇ ਬਹੁਤ ਸਵੱਛ ਹੁੰਦੇ ਨੇ, ਪਰ ਹੁਣ ਤਾਂ ਇਹ ਕੂੜੇ ਦਾ ਕੰਮ ਕਰ ਰਹੇ ਨੇ ਇਸ ਟਾਈਮ ਦੇ ਉੱਤੇ। ਜਦੋਂ ਗਣਪਤੀ ਜੀ ਘਰੇ ਲੈ ਕੇ ਆਣੇ ਹੁੰਦੇ ਤਾਂ ਉਹਨਾਂ ਦਾ ਬਹੁਤ ਢੋਲ ਧੂਮ ਧਮਾਕਿਆਂ ਨਾਲ ਰੰਗ ਉਡਾਉਂਦੇ ਹੋਏ ਲੈ ਕੇ ਆਉਂਦੇ ਆ ਕਿ ਚਲੋ ਜੀ, ਜਿਹੜੇ ਦੇਵਤਾ ਜੀ ਨੇ ਆਪਣੇ ਘਰੇ ਆ ਰਹੇ ਨੇ, ਆਪਾਂ ਉਹਨਾਂ ਦੀ ਪੂਜਾ ਕਰਾਂਗੇ। ਇੰਨਾ ਤਪ ਕੀਤਾ 10 ਦਿਨਾਂ ਦਾ, ਇੰਨੇ ਧੂਮ ਧੜੱਕੇ ਨਾਲ ਲਿਆਂਦਾ ਉਹਨਾਂ ਨੂੰ ਘਰੇ, ਆਰਤੀ ਕੀਤੀ, ਉਹ ਸਾਰੀ ਜਿਹੜੀ ਆ ਵਿਅਰਥ ਹੋ ਜਾਂਦੀ ਆ। ਹੁਣ ਆਪਾਂ ਤੁਹਾਨੂੰ ਬਿਲਕੁਲ ਹੀ ਦਰਿਆ ਦੇ ਕੰਢੇ ਤੇ ਲੈ ਕੇ ਆਏ ਹਾਂ, ਜਿੱਥੇ ਕਿ ਲੋਕਾਂ ਵੱਲੋਂ visarjan ਨਹੀਂ ਸਗੋਂ ਜਿਹੜੀ ਬੱਪਾ ਜੀ ਦੀ ਮੂਰਤੀਆਂ ਨੇ, ਗਣੇਸ਼ ਜੀ ਦੀ ਮੂਰਤੀ ਨੇ, ਉਹਨਾਂ ਦੀ ਬੇਅਦਬੀ ਕੀਤੀ ਜਾਂਦੀ ਆ। ਤੁਹਾਨੂੰ ਮੈਂ ਮੂਰਤੀ ਦਿਖਾਉਣਾ ਚਾਹੂੰਗਾ, ਤੁਸੀਂ ਦੇਖ ਸਕਦੇ ਹੋ ਵੀ ਇਹ ਬਿਲਕੁਲ ਵੀ ਇਦਾਂ ਨਹੀਂ ਹੋ ਸਕਦਾ ਵੀ ਨਵੀਂ ਮੂਰਤੀ ਹੋਵੇ, ਕਾਫੀ ਪੁਰਾਣੀ ਟਾਈਮ ਦੀ ਮੂਰਤੀ ਹੈ। ਤੁਸੀਂ ਦੇਖ ਸਕਦੇ ਹੋ ਕਿਵੇਂ ਖੰਡਿਤ ਹੋਈ ਹੋਈ ਆ। ਇਹਦਾ ਅਪਮਾਨ ਕੀਤਾ ਜਾ ਰਿਹਾ, ਆਪਣੇ ਦੇਵੀ ਦੇਵਤਾ ਦਾ ਅਪਮਾਨ ਕੀਤਾ ਜਾ ਰਿਹਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਦਿਨ ਚੱਲਦੇ ਪਏ ਨੇ ਗਣੇਸ਼ ਜੀ ਦੇ, ਬੱਪਾ ਮੋਰੇ ਜੀ ਦੇ, ਰਾਜਾ ਜੀ ਦੇ, ਤੇ ਜਿੱਥੇ ਕਿ ਸਾਰੀ ਜਿਹੜੇ ਭਾਰਤ ਜਿਹੜਾ ਦੇਸ਼ ਹੈ ਉਹਦੇ ਵਿੱਚ ਬਹੁਤ ਉਤਸ਼ਾਹ ਨਾਲ ਮਨਾਇਆ ਜਾਂਦਾ ganesh chaturthi ਦਾ ਜਿਹੜਾ ਦਿਵਸ ਹੁੰਦਾ ਹੈ, ਤੇ ਇਸੇ ਦੇ ਚੱਲਦੇ ਹੋਏ 10 ਦਿਨਾਂ ਬਾਅਦ ਜਿਹੜੀ ਹੈ visarjan ਵੀ ਕੀਤਾ ਜਾਂਦਾ ਹੈ। ਸੰਗਤ visarjan ਤਾਂ ਜ਼ਰੂਰ ਕਰਦੀ ਹੈ, ਪਰ ਜਿਹੜੀ ਮੂਰਤੀ ਹੈ ਉਹ ਫੇਰ ਕਿਤੇ ਨਾ ਕਿਤੇ ਪੀਓਪੀ ਦੀ ਜਿਹੜੀ ਮੂਰਤੀ ਲਿਆਈ ਜਾਂਦੀ ਹੈ, ਜਦੋਂ visarjan ਕੀਤੀ ਜਾਂਦੀ ਹੈ ਤਾਂ ਪਾਣੀ ਦੇ ਵਿੱਚ ਡਿਜ਼ੋਲਵ ਨਹੀਂ ਹੁੰਦੀ ਤੇ ਉਹ ਕਿਤੇ ਨਾ ਕਿਤੇ ਵਾਟਰ ਪੋਲਿਊਸ਼ਨ ਦਾ ਕਾਰਨ ਬਣਦੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਜਿਹੜੀ ਸੰਗਤ ਹੈ ਉਹਨਾਂ ਨੇ ਆਪਣੇ ਵੱਲੋਂ ਤਾਂ ਗਣੇਸ਼ ਜਿਹੜਾ visarjan ਕਰ ਦਿੱਤਾ ਗਿਆ, ਆਪਣੇ ਵੱਲੋਂ ਪੂਰਾ ਰੀਤੀ ਰਿਵਾਜਾਂ ਨਾਲ visarjan ਕਰ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਜਿਹੜੀਆਂ ਮੂਰਤੀਆਂ ਨੇ ਉਹ ਵੀ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ, ਪਰ ਕਿਤੇ ਨਾ ਕਿਤੇ ਚੂਕ ਇੱਥੇ ਇਸ ਚੀਜ਼ ਦੀ ਹੋ ਰਹੀ ਹੈ ਕਿ ਜਿਹੜੀਆਂ ਮੂਰਤੀਆਂ ਨੇ ਇਹ ਪੀਓਪੀ ਦੀਆਂ ਬਣਾਈਆਂ ਜਾ ਰਹੀਆਂ ਨੇ, ਜਿੱਥੇ ਕਿ ਇੰਨੀ ਜ਼ਿਆਦਾ ਜਿਹੜੀ ਜਾਗਰੂਕਤਾ ਫੈਲਾਈ ਜਾ ਰਹੀ ਹੈ ਕਿ ਤੁਸੀਂ ਮੂਰਤੀਆਂ ਇਕੋ ਫਰੈਂਡਲੀ ਯੂਜ਼ ਕਰੋ, ਜਿਹੜੀਆਂ ਕਿ ਪਾਣੀ ਦੇ ਵਿੱਚ ਡਿਜ਼ੋਲਵ ਹੋ ਜਾਣ, ਉਹ ਨਹੀਂ ਯੂਜ਼ ਕੀਤੀਆਂ ਜਾ ਰਹੀਆਂ। ਫੇਰ ਵੀ ਜਿਹੜੀ ਸੰਗਤ ਹੈ ਉਹ ਇਸੇ ਪੀਓਪੀ ਦੀ ਜਿਹੜੀਆਂ ਮੂਰਤੀਆਂ ਨੇ ਵਰਤ ਰਹੀ ਹੈ। ਤੁਸੀਂ ਦੇਖ ਸਕਦੇ ਹੋ ਵੀ ਇਹਦਾ ਕੋਈ ਮਤਲਬ ਨਹੀਂ ਹੈਗਾ ਕਿ ਕਦੋਂ ਇਹਨਾਂ ਨੇ ਡਿਜ਼ੋਲਵ ਹੋਣਾ, ਪ੍ਰੋਪਰ ਹਾਰਡ ਹੁੰਦੀ ਹੈ ਇਹ। ਤੁਸੀਂ ਦੇਖ ਸਕਦੇ ਹੋ ਕਿ ਇੱਦਾਂ ਵੀ ਨਹੀਂ ਕਹਿ ਸਕਦੇ ਕਿ ਆਪਾਂ ਹੁਣੇ ਤਰ ਕੇ ਆਈਏ ਤੇ ਪ੍ਰੋਪਰ ਮਿੱਟੀ ਲੱਗੀ ਹੋਈ ਹੈ, ਰੇਤਾ ਜਿਹੜੀ ਲੱਗੀ ਹੋਈ ਹੈ ਕਿ ਇਹ ਕਿਤੋਂ ਨਾ ਕਿਤੋਂ ਤੋਂ ਤੁਰ ਕੇ ਆਈ ਹੋਈ, ਜਿਹੜਾ ਪਿੱਛੋਂ visarjan ਹੁੰਦਾ ਆ ਰਿਹਾ ਸੰਗਤਾਂ ਵੱਲੋਂ, ਉਹ ਜਿਹੜੀਆਂ ਮੂਰਤੀਆਂ ਹੁਣ ਅੱਗੇ ਆ ਰਹੀਆਂ, ਜਿੱਥੇ ਕਿਤੇ ਪਾਣੀ ਘੱਟ ਹੈ ਤੇ ਇਹ ਜਿਹੜੇ ਤੱਟ ਤੇ ਆ ਜਾਂਦੀਆਂ ਨੇ ਦਰਿਆ ਦੇ, ਤੇ ਇਹ ਕਿਤੇ ਨਾ ਕਿਤੇ ਫਿਰ ਜਿਹੜਾ ਵਾਟਰ ਪੋਲਿਊਸ਼ਨ ਦਾ ਕਾਰਨ ਬਣ ਰਹੀਆਂ ਨੇ। ਤੁਸੀਂ ਦੇਖ ਰਹੇ ਹੋ ਕਿ ਜਿਹੜੇ ਲੋਕ ਨੇ ਉਹ ਮੂਰਤੀਆਂ ਹੀ ਨਹੀਂ ਇਕੱਲੀ, ਸਗੋਂ ਕਿ ਪੁਲਿਸ ਜਿਹੜਾ ਆਪਣਾ ਪੋਲੀਥੀਨ ਹੁੰਦਾ ਉਹ ਵੀ ਨਾਲ ਹੀ ਇਹਦੇ visarjan ਕਰ ਰਹੇ ਨੇ। ਕਿ ਕਿੱਥੋਂ ਦਾ ਆਪਣਾ ਕਹਿ ਲਓ ਵੀ ਧਰਮ ਦੱਸ ਰਿਹਾ ਕਿ ਆਪਾਂ ਨੂੰ ਤੁਸੀਂ ਮੂਰਤੀਆਂ ਨਾਲ ਜਿਹੜੇ ਲਿਫਾਫੇ ਵੀ visarjan ਕਰੋ। ਇਹ ਤਾਂ ਤੁਸੀਂ ਇੱਕ ਹਿਸਾਬ ਨਾਲ ਗੰਦ ਪਾ ਰਹੇ ਹੋ ਜਿਹੜਾ ਆਪਣੀ এনवायरमेंਟ ਦੇ ਵਿੱਚ, এনवायरमेंਟ ਹੀ ਪੋਲਿਊਟਡ ਕਰ ਰਹੇ ਹੋ ਤੁਸੀਂ। ਹੁਣ ਆਪਾਂ ਤੁਹਾਨੂੰ ਬਿਲਕੁਲ ਹੀ ਦਰਿਆ ਦੇ ਕੰਢੇ ਤੇ ਲੈ ਕੇ ਆਏ ਹਾਂ, ਜਿੱਥੇ ਕਿ ਲੋਕਾਂ ਵੱਲੋਂ visarjan ਨਹੀਂ ਸਗੋਂ ਜਿਹੜੀ ਬੱਪਾ ਜੀ ਦੀ ਮੂਰਤੀਆਂ ਨੇ, ਗਣੇਸ਼ ਜੀ ਦੀ ਮੂਰਤੀ ਨੇ, ਉਹਨਾਂ ਦੀ ਬੇਅਦਬੀ ਕੀਤੀ ਜਾਂਦੀ ਆ। ਤੁਹਾਨੂੰ ਮੈਂ ਮੂਰਤੀ ਦਿਖਾਉਣਾ ਚਾਹੂੰਗਾ, ਤੁਸੀਂ ਦੇਖ ਸਕਦੇ ਹੋ ਵੀ ਇਹ ਬਿਲਕੁਲ ਵੀ ਇਦਾਂ ਨਹੀਂ ਹੋ ਸਕਦਾ ਵੀ ਨਵੀਂ ਮੂਰਤੀ ਹੋਵੇ, ਕਾਫੀ ਪੁਰਾਣੀ ਟਾਈਮ ਦੀ ਮੂਰਤੀ ਹੈ। ਤੁਸੀਂ ਦੇਖ ਸਕਦੇ ਹੋ ਕਿਵੇਂ ਖੰਡਿਤ ਹੋਈ ਹੋਈ ਆ। ਇਹਦਾ ਅਪਮਾਨ ਕੀਤਾ ਜਾ ਰਿਹਾ, ਆਪਣੇ ਦੇਵੀ ਦੇਵਤਾ ਦਾ ਅਪਮਾਨ ਕੀਤਾ ਜਾ ਰਿਹਾ ਕਿ ਤੁਸੀਂ ਨਾਰਮਲ ਜਿਹੜੇ ਗਣਪਤੀ ਬੱਪਾ ਲੈ ਕੇ ਆ ਰਹੇ ਹੋ ਘਰੇ, ਕੋਈ ਹੋਰ ਮੂਰਤੀਆਂ ਲੈ ਕੇ ਆ ਰਹੇ ਹੋ ਘਰੇ, ਇਕੋ ਫਰੈਂਡਲੀ ਲੈ ਕੇ ਆਓ, ਜਿਹੜਾ ਕਿ ਤੁਹਾਡੇ ਯਾਨੀ ਕਿ ਬਾਅਦ 'ਚ ਤੁਸੀਂ ਪਾਣੀ 'ਚ ਪਾਓ, ਡਿਜ਼ੋਲਵ ਹੋ ਜਾਏ, ਘਰੇ ਹੀ ਉਹਦਾ ਬੂਟਾ ਬਣ ਜਾਏ। ਹੁਣ ਤੇ ਬਹੁਤ ਕੁਝ ਯਾਨੀ ਕਿ ਜਾਗਰੂਕਤਾ ਫੈਲ ਰਹੀ ਹੈ ਇਸ ਚੀਜ਼ ਦੇ ਰਿਲੇਟਡ ਦੇ। ਆਓ ਤੁਹਾਨੂੰ ਮੈਂ ਹੋਰ ਵੀ ਦਿਖਾਣਾ, ਇੱਥੇ ਬਹੁਤ ਸਾਰੀਆਂ ਜਿਹੜੀਆਂ ਮੂਰਤੀਆਂ ਨੇ ਇਦਾਂ ਹੀ ਖੰਡਿਤ ਪਈਆਂ ਨੇ, ਬੇਅਦਬੀ ਹੋ ਰਹੀ ਹੈ ਉਹਨਾਂ ਦੀ। ਤੇ ਤੁਸੀਂ ਇਹ ਦੇਖ ਹੀ ਸਕਦੇ ਹੋ ਵੀ ਕਿੱਦਾਂ ਗੰਦੇ ਕੱਪੜਿਆਂ ਦੇ ਵਿੱਚ ਜਿਹੜੀ ਲਿਪਟ ਕੇ ਦਰਿਆ ਦੀ ਮਿੱਟੀ ਦੇ ਵਿੱਚ, ਰੇਤਾ ਦੇ ਵਿੱਚ ਜਿਹੜੀ ਧਸੀ ਹੋਈ ਹੈ ਮੂਰਤੀ। ਤੇ ਉਹ ਦੇਖੋ ਤੁਸੀਂ, ਬਿਲਕੁਲ ਕਹਿ ਲਓ ਵੀ ਇੱਕ ਹਿਸਾਬ ਨਾਲ ਇਹ ਐਨੇ ਪੂਜਨੀय ਜਿਹੜੇ ਦੇਵਤਾ ਨੇ, ਸਭ ਤੋਂ ਪਹਿਲੇ ਨੰਬਰ ਤੇ ਪੂਜੇ ਜਾਂਦੇ, ਤੇ ਉਹਨਾਂ ਦੀ ਇਸ ਹਾਲਤ ਦੇਖ ਸਕਦੇ ਹੋ ਵੀ ਕਿਸ ਲੈਵਲ ਦੀ ਬੇਅਦਬੀ ਕੀਤੀ ਜਾ ਰਹੀ ਹੈ। ਇਹਨੂੰ ਆਪਾਂ ਹੁਣ ਉਹ ਤਾਂ ਕਹਿ ਨਹੀਂ ਸਕਦੇ ਕਿ ਬਹੁਤ ਕੋਈ ਸਾਫ਼ ਜਗ੍ਹਾ ਤੇ ਪਏ, ਇੱਕਦਮ ਕੂੜੇ ਵਾਲੀ ਚੀਜ਼ ਬਣੀ ਹੋਈ ਹੈ ਇਹ। ਭਾਵੇਂ ਜਦੋਂ ਚੜ੍ਹਦੇ ਉਸ ਟਾਈਮ ਇਹ ਪੁਸ਼ਪ ਜਿਹੜੇ ਨੇ ਬਹੁਤ ਸਵੱਛ ਹੁੰਦੇ ਨੇ, ਪਰ ਹੁਣ ਤਾਂ ਇਹ ਕੂੜੇ ਦਾ ਕੰਮ ਕਰ ਰਹੇ ਨੇ ਇਸ ਟਾਈਮ ਦੇ ਉੱਤੇ। ਆ ਦੇਖ ਸਕਦੇ ਹੋ ਵੀ ਕਿੱਦਾਂ ਪ੍ਰੋਪਰ ਕੋਈ ਇਹਨਾਂ ਦਾ ਹੀ ਮਤਲਬ ਡਿਜ਼ੋਲਵ ਨਹੀਂ ਹੋ ਰਹੀਆਂ, ਪਾਣੀ ਦੇ ਵਿੱਚ ਇਦਾਂ ਹੀ ਖੜੀਆਂ ਹੋਈਆਂ ਨੇ। ਆਪਣਾ ਧਰਮ ਸਾਨੂੰ ਇਹ ਤਾਂ ਦੱਸਦਾ ਨੀਗਾ ਕਿ ਤੁਸੀਂ visarjan ਕਰੋ ਤੇ ਬਟ ਇਦਾਂ ਦਾ ਨਾ ਕਰੋ ਕਿ ਜਿਹੜੀ ਉਹਦੀ ਬੇਅਦਬੀ ਹੋਵੇ। ਪਾਣੀ ਦੇ ਵਿੱਚ ਕਿੱਦਾਂ ਤੁਸੀਂ ਦੇਖ ਸਕਦੇ ਹੋ, ਕਿਤੇ ਪਾਣੀ ਦਾ ਸਤਰ ਘਟ ਗਿਆ ਤਾਂ ਮੂਰਤੀਆਂ ਉੱਥੇ ਹੀ ਖੜੀਆਂ ਨੇ, ਖੰਡਿਤ ਹੋ ਰਹੀਆਂ ਨੇ ਇੱਕ ਦੂਜੇ ਦੇ ਵਿੱਚ ਵੱਜ ਵੱਜ, ਕਿਉਂਕਿ ਇਹ ਜਿਹੜਾ ਹਾਰਡ ਮਟੀਰੀਅਲ ਹੁੰਦਾ ਸੁੱਕਦਾ, ਜਿੰਨਾ ਸੁੱਕਦਾ ਇਹ ਓਨਾ ਹਾਰਡ ਹੁੰਦਾ ਜਾਂਦਾ। ਜਿਹੜਾ ਪੀਓਪੀ ਜਿਹੜਾ ਮਟੀਰੀਅਲ ਹੁੰਦਾ ਇਹ ਓਨਾ ਹੀ ਜ਼ਿਆਦਾ ਹਾਰਡ ਹੁੰਦਾ ਜਾਂਦਾ। ਇਹ ਉਹੀ ਮੂਰਤੀਆਂ ਨੇ ਜਿਹੜੀ ਸੰਗਤ ਵੱਲੋਂ ਪ੍ਰੋਪਰ ਟੇਬਲ ਉੱਤੇ ਲੈ ਕੇ ਵਿਰਾਜਮਾਨ ਕੀਤੀ ਜਾਂਦੀ ਆ, ਪੂਜਾ ਕੀਤੀ ਜਾਂਦੀ ਹੈ ਇਹਨਾਂ ਦੀ। ਪੂਰੇ 10 ਦਿਨ ਇਹਨਾਂ ਨੂੰ ਵੱਡੇ ਵਧੀਆ ਵਧੀਆ ਜਿਹੜੇ ਕਹਿ ਲਓ ਪਕਵਾਨ ਚੜਾਏ ਜਾਂਦੇ ਨੇ, ਮਠਾਈਆਂ ਚੜਾਈਆਂ ਜਾਂਦੀਆਂ ਨੇ, ਚੰਗੀ ਤਰ੍ਹਾਂ ਪੂਜਾ ਕੀਤੀ ਜਾਂਦੀ ਹੈ। ਬਹੁਤ ਉਤਸ਼ਾਹ ਹੁੰਦਾ ਸਾਰਿਆਂ ਦੇ ਵਿੱਚ, ganesh chaturthi ਆਏਗੀ, ਬਾਪਾ ਜੀ ਨੂੰ ਘਰੇ ਲੈ ਕੇ ਆਵਾਂਗੇ, ਪੂਜਾ ਕਰਾਂਗੇ ਉਹਨਾਂ ਦੀ। ਪਰ ਉਸ ਤੋਂ ਬਾਅਦ ਇਹ ਹਾਲਤ ਇਹ ਨਹੀਂ ਆਪਾਂ ਨੂੰ ਦੱਸ ਰਹੀ, ਪਿੱਛੇ ਹੀ ਆਪਣੇ ਉਧਰਲੇ ਸਾਈਡ ਤੇ visarjan ਕੀਤਾ ਜਾ ਰਿਹਾ। ਹਾਲਾਂਕਿ ਪਤਾ ਵੀ ਹੈ ਕਿ ਅੱਗੇ ਪਾਣੀ ਨਹੀਂ ਹੈਗਾ ਇੰਨਾ, ਤੁਸੀਂ ਕਿਉਂ visarjan ਕਰ ਰਹੇ ਹੋ ਇੱਥੇ? ਕਿ ਜਿਹੜੀਆਂ ਮੂਰਤੀਆਂ ਨੇ ਉਹ ਇੱਥੇ ਆ ਕੇ ਰੇਤਾ ਦੇ ਵਿੱਚ ਧੱਸ ਜਾਣ, ਖਰਾਬ ਹੋਣ, ਬੇਅਦਬੀ ਹੋਵੇ ਉਹਨਾਂ ਦੀ।
ਇਹ ਚੀਜ਼ਾਂ ਤੋਂ ਆਪਾਂ ਨੂੰ ਜਾਗਰੂਕਤਾ ਲੈਣੀ ਚਾਹੀਦੀ ਹੈ, ਜਿੱਥੇ ਸਰਕਾਰ ਵੱਲੋਂ ਕਹਿ ਲਓ, ਆਮ ਜਿਹੜੇ NGO ਨੇ, ਹੋਰ ਜਿਹੜੇ ਸੰਸਥਾਵਾਂ ਨੇ, ਮੰਦਰ ਵਾਲੇ ਨੇ, ਇੰਨਾ ਜਾਗਰੂਕ ਕਰਦੇ ਨੇ ਕਿ ਜਿਹੜੀਆਂ ਮੂਰਤੀਆਂ ਨੇ ਤੁਸੀਂ ਈਕੋ ਫਰੈਂਡਲੀ ਲੈ ਕੇ ਆਓ, ਜਿਹੜੀਆਂ ਪਾਣੀ 'ਚ ਡਿਜ਼ੋਲਵ ਹੋ ਜਾਣ, ਪਾਣੀ ਤੋਂ ਬਾਅਦ ਜੇ ਤੁਸੀਂ ਕਿਤੇ ਮਿੱਟੀ 'ਚ ਲਗਾਓ ਤੇ ਉਹਦਾ ਬੂਟਾ ਨਿਕਲ ਆਵੇ। ਕੁਝ ਉਹੋ ਜਿਹਾ ਸੋਚੋ, ਉਹੋ ਜਿਹੇ ਵਾਲੀ ਸਾਈਡ ਤੇ ਹੋਵੋ, ਨਾ ਬੇਅਦਬੀ ਕਰੋ। ਇਹ ਆਪਣਾ ਹੀ ਧਰਮ ਹੈ, ਜੇ ਆਪਾਂ ਹੀ ਇਹਨੂੰ ਨਹੀਂ ਬਚਾਵਾਂਗੇ ਇਸ ਤਰ੍ਹਾਂ, ਮੈਂ ਨਹੀਂ ਕਹੂੰਗਾ ਕਿ ਬਹੁਤ ਸਹੀ ਚੀਜ਼ਾਂ ਰੁਲ ਰਹੀਆਂ ਨੇ ਇਹ, ਇਹਨੂੰ ਆਪਾਂ ਰੁਲਣਾ ਹੀ ਕਹਾਂਗੇ। ਕਿੱਦਾਂ ਦੇਖ ਸਕਦੇ ਹੋ ਤੁਸੀਂ ਵੀ ਐਨੇ ਪਰਮ ਪੂਜਨੀय ਜਿਹੜੇ ਦੇਵਤਾ ਨੇ ਗਣੇਸ਼ ਜੀ, ਉਹ ਇਸ ਹਿਸਾਬ ਨਾਲ ਇਸ ਵਿਵਸਥਾ ਦੇ ਵਿੱਚ ਦਰਿਆ ਦੇ ਕੰਢੇ ਪਏ ਨੇ, ਗੰਦ ਦੇ ਵਿੱਚ ਕਹਿ ਲਓ, ਕਿਉਂਕਿ ਲੋਕ ਅੱਜ ਕੱਲ੍ਹ ਜਿਹੜਾ ਪੋਲੀਥੀਨ ਆ ਉਹ ਵੀ ਨਾਲ ਹੀ visarjan ਕਰ ਰਹੇ ਨੇ। ਉਹ visarjan ਨਹੀਂ ਕਰ ਰਹੇ, ਉਹ ਤੁਸੀਂ ਪਾਣੀ ਗੰਦਾ ਕਰ ਰਹੇ ਹੋ। ਜਦੋਂ ਗਣਪਤੀ ਜੀ ਘਰੇ ਲੈ ਕੇ ਆਣੇ ਹੁੰਦੇ ਤਾਂ ਉਹਨਾਂ ਦਾ ਬਹੁਤ ਢੋਲ ਧੂਮ ਧਮਾਕਿਆਂ ਨਾਲ ਰੰਗ ਉਡਾਉਂਦੇ ਹੋਏ ਲੈ ਕੇ ਆਉਂਦੇ ਆ ਕਿ ਚਲੋ ਜੀ, ਜਿਹੜੇ ਦੇਵਤਾ ਜੀ ਨੇ ਆਪਣੇ ਘਰੇ ਆ ਰਹੇ ਨੇ, ਆਪਾਂ ਉਹਨਾਂ ਦੀ ਪੂਜਾ ਕਰਾਂਗੇ। ਰਿੱਧੀ ਸਿੱਧੀ ਦੇ ਜਿਹੜੇ ਮਾਲਕ ਨੇ ਉਹਨਾਂ ਨੂੰ ਆਪਾਂ ਘਰੇ ਲੈ ਕੇ ਆਉਂਦੇ, ਉਹਨਾਂ ਦੀ ਪੂਜਾ ਕਰਾਂਗੇ, ਉਹਨਾਂ ਨੂੰ ਪ੍ਰਸੰਨ ਕਰਾਂਗੇ। ਪਰ ਜਦੋਂ visarjan ਕਰਦੇ ਹੋ, ਢੋਲ ਲਗਾੜਨ ਤਾਂ ਤੁਸੀਂ ਉਸ ਟਾਈਮ ਵੀ ਵਾਪਸ ਵੀ ਜਦੋਂ visarjan ਕਰਨ ਨੂੰ ਲੈ ਕੇ ਆਉਂਦੇ ਹੋ, ਪਰ ਜਿੱਥੇ ਤੁਸੀਂ ਇੰਨਾ 10 ਦਿਨ ਪੂਜਾ ਕੀਤੀ ਹੈ, ਇੰਨਾ ਤਪ ਕੀਤਾ ਉਹਨਾਂ ਦਾ, ਯਾਨੀ ਕਿ ਪ੍ਰੋਪਰ ਟਾਈਮ ਨਾਲ ਪਕਵਾਨ ਦੇਣੇ, ਭੋਗ ਲਵਾਉਣਾ, ਆਰਤੀ ਕਰਨੀ, ਪਰ ਇੱਥੇ ਆ ਕੇ ਜਦੋਂ ਇਸ ਹਿਸਾਬ ਨਾਲ ਇਹਨਾਂ ਦੀ ਵਿਵਸਥਾ ਹੁੰਦੀ, ਬੇਅਦਬੀ ਹੁੰਦੀ ਹੈ ਨਾ, ਤੇ ਜਿਹੜਾ ਤੁਸੀਂ ਪੂਜਾ ਕੀਤੀ ਹੈ, ਇੰਨਾ ਤਪ ਕੀਤਾ 10 ਦਿਨਾਂ ਦਾ, ਇੰਨੇ ਧੂਮ ਧੜੱਕੇ ਨਾਲ ਲਿਆਂਦਾ ਉਹਨਾਂ ਨੂੰ ਘਰੇ, ਆਰਤੀ ਕੀਤੀ, ਉਹ ਸਾਰੀ ਜਿਹੜੀ ਆ ਵਿਅਰਥ ਹੋ ਜਾਂਦੀ ਆ। ਤੇ ਤੁਸੀਂ ਦੇਖ ਸਕਦੇ ਹੋ ਵੀ ਜਿਹੜੀਆਂ ਮੂਰਤੀਆਂ ਨੇ ਇੰਨੀਆਂ ਸੋਹਣੀਆਂ ਬਣੀਆਂ ਹੋਈਆਂ ਨੇ, ਪਰ ਜੇ ਤੁਸੀਂ ਇਹੀ ਕਿਤੇ ਇਕੋ ਫਰੈਂਡਲੀ ਲਿਆਓ, ਉਹਨੂੰ ਕਰੋ ਤੇ ਇਦਾਂ ਦਿਲ ਨਾ ਦੁਖੇ ਕਿ ਹਿੰਦੂ ਜਿਹੜਾ ਧਰਮ ਹੈ ਸਭ ਤੋਂ ਪੁਰਾਣਾ ਧਰਮ ਹੈ, ਪਰ ਉਹੀ ਧਰਮ ਅਗਰ ਜੇ ਇਸ ਹਿਸਾਬ ਨਾਲ ਕੂੜੇ ਦੇ ਵਿੱਚ ਉਹਨਾਂ ਦੀਆਂ ਮੂਰਤੀਆਂ ਪਈਆਂ ਹੋਣਗੀਆਂ ਤੇ ਆਪਣਾ ਧਰਮ ਕਿਸ ਸਾਈਡ ਤੇ ਜਾਏਗਾ, ਇਹ ਤੁਸੀਂ ਆਪ ਹੀ ਹਿਸਾਬ ਲਾ ਸਕਦੇ ਹੋ। ਤੇ ਇਸ ਚੀਜ਼ ਤੋਂ ਜਾਗਰੂਕਤਾ ਆਪਾਂ ਨੂੰ ਆਪ ਹੀ ਲੈਣੀ ਚਾਹੀਦੀ ਹੈ ਕਿ ਆਪਾਂ ਆਪਣੇ ਧਰਮ ਨੂੰ ਕਿੱਦਾਂ ਬਚਾਉਣਾ, ਜਿਹੜੇ ਲੋਕ ਗੱਲਾਂ ਕਰਦੇ ਉਹਨਾਂ ਨੂੰ ਗੱਲਾਂ ਕਰਨ ਤੋਂ ਕਿਵੇਂ ਹਟਾਉਣਾ। ਇਹ ਆਪਾਂ ਹੀ ਲੋਕ ਹਾਂ ਜਿਹੜੇ ਇਹਨਾਂ ਤੋਂ ਗੱਲਾਂ ਕਰਨ ਤੋਂ ਹਟਾ ਸਕਦੇ ਹਾਂ। ਆਪਾਂ ਇਕੋ ਫਰੈਂਡਲੀ ਸਾਈਡ ਤੇ ਜਾਈਏ ਕਿ ਜਿਹੜੇ ਬੱਪਾ ਜੀ ਨੇ ਉਹਨਾਂ ਨੂੰ ਆਪਾਂ ਇਕੋ ਫਰੈਂਡਲੀ ਲੈ ਕੇ ਆਈਏ। ਤੇ ਅਸੀਂ ਤੁਹਾਨੂੰ ਇਹੀ ਅਪੀਲ ਕਰਾਂਗੇ ਕਿ ਇਕੋ ਫਰੈਂਡਲੀ ਗਣਪਤੀ ਲਿਆਓ, ਆਪਣੇ ਘਰ ਹੀ ਉਹਨਾਂ ਦਾ visarjan ਕਰੋ, ਪਾਣੀ ਦੇ ਵਿੱਚ ਡਿਜ਼ੋਲਵ ਹੋ ਜਾਣ, ਉਹ ਪਾਣੀ ਆਪਣੇ ਬੂਟਿਆਂ ਨੂੰ ਦਿਓ, ਹੋਰ ਬਹੁਤ ਜਗ੍ਹਾ ਤੇ ਯੂਜ਼ ਹੋ ਸਕਦਾ। ਤੇ ਅਸੀਂ ਤੁਹਾਨੂੰ ਇੱਦਾਂ ਦੀ ਅਪਡੇਟ ਦਿੰਦੇ ਰਵਾਂਗੇ, ਸਾਡੇ ਨਾਲ ਜੁੜੇ ਰਹੋ। The city headlines, cameraman Vipan Bassi ਦੇ ਨਾਲ ਮੈਂ ਅੰਬਰਵੀਰ, thank you.